ਦੋਸਤੋ, ਕੀ ਤੁਸੀਂ ਬਿਨਾਂ ਕਨੈਕਸ਼ਨ ਤੋਂ ਵੀ ਭਰਵਾ ਸਕਦੇ ਹੋ ਗੈਸ ਸਿਲੰਡਰ? ਆਓ ਜਾਣਦੇ ਹਾਂ ਕਿਵੇਂ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਅਕਸਰ ਲੋਕਾਂ ਦੇ ਮਨ ਵਿੱਚ ਇਹ ਸਵਾਲ ਆਉਂਦਾ ਹੈ ਕਿ ਗੈਸ ਸਿਲੰਡਰ ਲਏ ਬਿਨਾਂ ਗੈਸ ਏਜੰਸੀ ਤੋਂ ਸਿਲੰਡਰ ਨਹੀਂ ਖਰੀਦਿਆ ਜਾ ਸਕਦਾ। ਆਓ ਜਾਣਦੇ ਹਾਂ ਕਿ ਗੈਸ ਕਨੈਕਸ਼ਨ ਤੋਂ ਬਿਨਾਂ ਸਿਲੰਡਰ ਕਿਵੇਂ ਮਿਲਦਾ ਹੈ ਜਾਂ ਨਹੀਂ।
अबे जल्दी बोल।
ਦੋਸਤੋ, ਕੋਈ ਸਮਾਂ ਸੀ ਜਦੋਂ ਘਰਾਂ ਵਿੱਚ ਮਿੱਟੀ ਦੇ ਚੁੱਲ੍ਹੇ ਉੱਤੇ ਖਾਣਾ ਪਕਾਇਆ ਜਾਂਦਾ ਸੀ, ਪਰ ਸਮੇਂ ਦੇ ਨਾਲ-ਨਾਲ ਮਿੱਟੀ ਦੇ ਚੁੱਲ੍ਹਿਆਂ ਦੀ ਥਾਂ ਤੇ ਗੈਸ ਚੁੱਲ੍ਹਿਆਂ ਨੇ ਲੈ ਲਈ ਹੈ। ਹੁਣ ਗੈਸ ਚੁੱਲ੍ਹੇ ਲਗਭਗ ਹਰ ਘਰ ਵਿੱਚ ਵਰਤੇ ਜਾਂਦੇ ਹਨ। ਹੁਣ ਤਾਂ ਪਿੰਡਾਂ ਵਿੱਚ ਵੀ ਮਿੱਟੀ ਦੇ ਚੁੱਲ੍ਹਿਆਂ ਦੀ ਥਾਂ ਤੇ ਗੈਸ ਚੁੱਲ੍ਹਿਆਂ ਨੇ ਲੈ ਲਈ ਹੈ। ਲੋਕ ਜ਼ਿਆਦਾਤਰ ਗੈਸ ਚੁੱਲ੍ਹੇ ਦੀ ਵਰਤੋਂ ਕਰਨ ਲੱਗ ਪਏ ਹਨ।
हम मालूम है तेरे बाप को मत।
ਕਿਸੇ ਵੀ ਵਿਅਕਤੀ ਨੂੰ ਘਰ ਵਿੱਚ ਗੈਸ ਚੁੱਲ੍ਹਾ ਵਰਤਣ ਲਈ ਗੈਸ ਸਿਲੰਡਰ ਦੀ ਲੋੜ ਪੈਂਦੀ ਹੈ। ਸਿਲੰਡਰ ਤੋਂ ਬਿਨਾਂ ਗੈਸ ਚੁੱਲ੍ਹੇ ਦੀ ਵਰਤੋਂ ਨਹੀਂ ਕੀਤੀ ਜਾ ਸਕਦੀ।
अरे, कहना क्या चाहते हो?
ਸਿਲੰਡਰ ਲੈਣ ਲਈ ਏਜੰਸੀ ਤੋਂ ਗੈਸ ਕਨੈਕਸ਼ਨ ਲੈਣਾ ਪੈਂਦਾ ਹੈ, ਜਿਸ ਵਿੱਚ ਤੁਹਾਨੂੰ ਗੈਸ ਚੁੱਲ੍ਹੇ ਦੇ ਨਾਲ-ਨਾਲ ਸਿਲੰਡਰ ਵੀ ਦਿੱਤਾ ਜਾਂਦਾ ਹੈ। ਅਕਸਰ ਲੋਕਾਂ ਦੇ ਮਨ ਵਿੱਚ ਇਹ ਸਵਾਲ ਆਉਂਦਾ ਹੈ ਕਿ ਕੀ ਗੈਸ ਸਿਲੰਡਰ ਲਏ ਬਿਨਾਂ ਗੈਸ ਏਜੰਸੀ ਤੋਂ ਸਿਲੰਡਰ ਖਰੀਦਿਆ ਜਾ ਸਕਦਾ ਹੈ? ਤਾਂ ਆਓ ਅਸੀਂ ਤੁਹਾਨੂੰ ਦੱਸਦੇ ਹਾਂ, ਅਜਿਹਾ ਨਹੀਂ ਹੋ ਸਕਦਾ। ਗੈਸ ਕਨੈਕਸ਼ਨ ਲਏ ਬਿਨਾਂ ਤੁਸੀਂ ਗੈਸ ਏਜੰਸੀ ਤੋਂ ਸਿਲੰਡਰ ਨਹੀਂ ਲੈ ਸਕਦੇ। ਇਸ ਦੇ ਲਈ ਤੁਹਾਨੂੰ ਕਨੈਕਸ਼ਨ ਲੈਣਾ ਹੋਵੇਗਾ। ਕਨੈਕਸ਼ਨ ਲੈਣ ਤੋਂ ਬਾਅਦ ਤੁਹਾਨੂੰ ਇੱਕ ਕਨੈਕਸ਼ਨ ਬੁੱਕ ਵੀ ਦਿੱਤੀ ਜਾਂਦੀ ਹੈ। ਉਹ ਬੁੱਕ ਦੇ ਤਹਿਤ ਤੁਸੀਂ ਆਪਣੇ ਸਾਰੇ ਸਿਲੰਡਰ ਏਜੰਸੀ ਤੋਂ ਭਰਵਾਉਂਦੇ ਹੋ। ਜੇਕਰ ਕਿਸੇ ਦਾ ਕਨੈਕਸ਼ਨ ਨਹੀਂ ਹੈ ਤਾਂ ਉਹ ਸਿਲੰਡਰ ਨਹੀਂ ਭਰਵਾ ਸਕਦਾ।
देखा आपने लापरवाही का नतीजा है।
ਦੋਸਤੋ, ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਗੈਸ ਕਨੈਕਸ਼ਨ ਲੈਣ ਤੋਂ ਬਿਨਾਂ ਗੈਸ ਸਿਲੰਡਰ ਤੁਸੀਂ ਨਹੀਂ ਭਰਵਾ ਸਕਦੇ।
ਖਤਮ, bye bye, tata, good bye, ਗਿਆ।